ਮੇਰਾ ਨਾਮ ਸ਼ਕੁੰਤਲਾ।
ਕਿਹੜੀ ਜਗ੍ਹਾ ਤੋਂ ਜੀ?
ਧੂਰੀ ਤੋਂ ਬਿਲੋਂਗ ਕਰਦੀ ਹਾਂ, ਡਿਸਟ੍ਰਿਕਟ ਸੰਗਰੂਰ।
ਓਕੇ, ਤੁਹਾਨੂੰ ਭੈਣ ਜੀ ਕੀ ਕੀ ਪ੍ਰੋਬਲਮਾਂ ਸੀ ਜੀ?
ਮੈਨੂੰ ਸਰਵਾਈਕਲ ਸੀਗਾ। ਇੱਕ ਸਾਈਡ ਤੇ ਪੂਰਾ ਦਰਦ ਸੀਗਾ।
ਇੱਕ ਪਾਸੇ ਦੇ ਵਿੱਚ ਦਰਦ?
ਪਾਸੇ ਦਰਦ ਸੀਗਾ।
ਠੀਕ ਹੈ ਜੀ।
ਤੇ ਮੇਰੇ ਖੱਲੀਆਂ ਬਹੁਤ ਜ਼ਿਆਦਾ ਚੜ੍ਹਦੀਆਂ ਸੀਗੀਆਂ।
ਓਕੇ, ਇਹ ਪ੍ਰੋਬਲਮਾਂ ਤੁਹਾਨੂੰ ਕਿੰਨੇ ਟਾਈਮ ਤੋਂ ਚੱਲ ਰਹੀਆਂ ਸੀ ਭੈਣ ਜੀ?
ਇਹ ਤਕਰੀਬਨ 5-6 ਸਾਲ ਤੋਂ ਮੈਨੂੰ ਪ੍ਰੋਬਲਮ ਚੱਲ ਰਹੀ ਸੀ।
ਅੱਛਾ, 5-6 ਸਾਲ ਤੋਂ। ਤੁਸੀਂ ਕੋਈ ਆਪਣਾ ਇਲਾਜ ਨਹੀਂ ਕਰਵਾਇਆ ਇਹਦਾ?
ਹਾਂਜੀ, ਕਾਫੀ ਮੈਡੀਸਨ ਲਈ ਆ, ਬਸ ਉਹ ਉਹਨਾਂ ਟਾਈਮ ਫਰਕ ਪੈਂਦਾ ਸੀ, ਨਾਲ ਦੀ ਫਿਰ ਸ਼ੁਰੂ ਹੋ ਜਾਂਦੀ ਸੀ।
ਜਿੰਨਾ ਟਾਈਮ ਦਵਾਈ ਖਾਂਦੇ ਰਹਿੰਦੇ ਸੀ, ਕੁਛ ਟਾਈਮ ਲਈ ਫਰਕ ਪੈਂਦਾ ਸੀ। ਠੀਕ ਹੈ। ਤੇ ਹੁਣ ਆਪਣਾ ਤੁਸੀਂ body service ਪੈਕ ਵਰਤਿਆ ਹੈ, ਕਿਵੇਂ ਨੇ ਜੀ ਤੁਹਾਡੀਆਂ ਇਹ ਪ੍ਰੋਬਲਮਾਂ?
ਹੁਣ ਮੈਂ ਬਿਲਕੁਲ ਠੀਕ ਆ ਗਈ।
ਪਾਸੇ ਦਾ ਦਰਦ ਤੁਹਾਡਾ?
ਪਾਸੇ ਦਰਦ ਵੀ ਬਿਲਕੁਲ ਠੀਕ ਆ। ਸਰਵਾਈਕਲ ਵੀ ਮੈਨੂੰ ਮੁੜ ਕੇ ਨਹੀਂ ਹੋਇਆ ਹੈਗਾ।
ਠੀਕ ਹੈ ਜੀ।
ਖੱਲੀਆਂ ਵੀ ਠੀਕ ਨਹੀਂ ਆ।
ਓਕੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ body service ਪੈਕ ਵਰਤੇ ਨੂੰ?
ਤਕਰੀਬਨ 1.5 ਸਾਲ ਹੋ ਗਏ ਮੈਨੂੰ body service ਵਰਤੇ ਨੂੰ।
ਓਕੇ, ਅੱਜ ਕਿਸੇ ਕਿਸਮ ਦੀ ਦਵਾਈ ਤਾਂ ਨਹੀਂ ਲੈ ਰਹੇ?
ਨਹੀਂ, ਇਸ ਵਿਸ਼ੇ ਤੇ ਕੋਈ ਦਵਾਈ ਨਹੀਂ ਮੈਂ ਲੈ ਰਹੀ ਹੈਗੀ।
ਠੀਕ ਹੈ ਜੀ।
ਬਿਲਕੁਲ ਠੀਕ ਹੈ।
ਜਿਸ ਤਰ੍ਹਾਂ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਭੈਣ ਭਾਈ ਤੁਹਾਡੀ ਵੀਡੀਓ ਦੇਖਣਗੇ, ਤੁਸੀਂ ਉਹਨਾਂ ਨੂੰ body service ਬਾਰੇ ਕੀ ਸਲਾਹ ਦੇਣਾ ਚਾਹੋਗੇ?
ਹਾਂਜੀ, body service ਬਹੁਤ ਵਧੀਆ ਚੀਜ਼ ਹੈਗੀ ਆ, ਹਰ ਇੱਕ ਭੈਣ ਭਾਈ ਨੂੰ ਵਰਤ ਲੈਣੀ ਚਾਹੀਦੀ ਹੈਗੀ। ਮੈਨੂੰ ਤਾਂ ਚਲੋ ਪ੍ਰੋਬਲਮ ਸੀ, ਵਰਤੀ ਆ, ਵਰਤ ਕੇ ਮਹਿਸੂਸ ਕੀਤਾ ਵੀ ਬਹੁਤ ਵਧੀਆ ਚੀਜ਼ ਹੈਗੀ ਆ। ਉਸ ਤੋਂ ਬਾਅਦ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਤੇ ਹਰ ਇੱਕ ਭੈਣ ਭਾਈ ਨੂੰ ਵਰਤ ਲੈਣੀ ਚਾਹੀਦੀ ਹੈ।
ਠੀਕ ਹੈ ਭੈਣ ਜੀ, thank you, ਧੰਨਵਾਦ ਤੁਹਾਡਾ।